Seven seas TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਖਬਰਾਂ ਦੇ ਇਸ ਖਾਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਪਿਆਰ ਵਿੱਚ ਧੋਖਾ ਮਿਲਣ ਤੋਂ ਦੁਖੀ ਨੌਜਵਾਨ ਗਲ ਫਾਹਾ ਲਾ ਕੇ ਖਤਮ ਕੀਤੀ ਜੀਵਨ ਲੀਲਾ। ਸ਼ੰਭੂ ਬਾਰਡਰ ਤੋਂ ਆਈ ਬੇਹੱਦ ਹੀ ਮੰਦਭਾਗੀ ਖਬਰ, ਧਰਨਾ ਦੇ ਰਿਹਾ ਕਿਸਾਨ ਹੋਇਆ ਸ਼ਹੀਦ। ਕੇਕ ਕੱਟਣ ਦੇ ਬਹਾਨੇ ਨੌਜਵਾਨ ਨੂੰ ਬੁਲਾਇਆ, ਕੀਤਾ ਜਾਨਲੇਵਾ ਹਮਲਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਛਾਪਾ, ਈਸੀ ਦੀ ਰੇਡ। ਟਵੀਟ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਕਾਰਵਾਈ ਤੇ ਪ੍ਰਗਟਾਇਆ ਇਤਰਾਜ਼। ਮਹੀਨਾ ਪਹਿਲਾਂ ਹੀ ਹੋਇਆ ਸੀ ਵਿਆਹ, ਸੋਹਣੀ ਸੁਨੱਖੀ ਕੁੜੀ ਚੜ੍ਹੀ ਦਾਜ ਦੀ ਬਲੀ। ਗੈਸ ਨਾਲ ਭਰਿਆ ਟਰਾਲਾ ਸੜਕ ਤੇ ਪਲਟਿਆ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਫਿਰੋਜ਼ਪੁਰ ਵਿੱਚ ਵਿਆਹ ਤੇ ਜਾ ਰਹੇ ਦਸ ਦੇ ਕਰੀਬ ਵੇਟਰਾਂ ਦੀ ਹੋਈ ਮੌਤ, ਵਾਪਰਿਆ ਦਰਦਨਾਕ ਸੜਕ ਹਾਦਸਾ। ਹੁਣ ਇਹਨਾਂ ਖਬਰਾਂ ਤੇ ਇੱਕ ਨਜ਼ਰ ਵਿਸਤਾਰ ਦੇ ਨਾਲ। ਸੋ ਖਬਰਾਂ ਦੇ ਇਸ ਖਾਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਦੇ ਨਾਲ। ਗੁਲਾਬਗੜ੍ਹ ਸੜਕ ਤੇ ਸਵੇਰ ਸਮੇਂ ਇੱਕ ਨੌਜਵਾਨ ਨੇ ਗਲ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸਿਆ ਜਾ ਰਿਹਾ ਹੈ ਕਿ ਉਸਨੇ ਇਹ ਕਦਮ ਕਥਿਤ ਤੌਰ ਤੇ ਪਿਆਰ ਵਿੱਚ ਧੋਖਾ ਮਿਲਣ ਦੇ ਕਾਰਨ ਚੁੱਕਿਆ ਹੈ। ਮ੍ਰਿਤਕ ਦੀ ਪਛਾਣ ਹਰਪ੍ਰੀਤ ਸਿੰਘ ਵਾਸੀ ਪਿੰਡ ਜਹਾਰਪੁਰ ਦੇ ਤੌਰ ਤੇ ਹੋਈ ਹੈ ਤੇ ਮ੍ਰਿਤਕ ਗੁਲਾਬਗੜ੍ਹ ਸੜਕ ਤੇ ਵਾਟਰ ਫਿਲਟਰ ਦੀ ਦੁਕਾਨ ਕਰਦਾ ਸੀ। ਹਰਪ੍ਰੀਤ ਵੱਲੋਂ ਆਪਣੀ ਇੰਸਟਾਗ੍ਰਾਮ ਆਈਡੀ ਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਮੁਤਾਬਕ ਉਹ ਕਿਸੇ ਕੁੜੀ ਦੇ ਨਾਲ ਪਿਆਰ ਕਰਦਾ ਸੀ, ਜਿਸ ਨੇ ਉਸ ਨੂੰ ਧੋਖਾ ਦੇ ਦਿੱਤਾ ਤੇ ਇਸ ਕਾਰਨ ਦੁਖੀ ਹੋ ਕੇ ਉਸ ਵੱਲੋਂ ਇਹ ਕਦਮ ਚੁੱਕਿਆ ਗਿਆ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੋ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼ੰਭੂ ਬਾਰਡਰ ਦੇ ਨਾਲ ਜੁੜੀ ਹੋਈ ਇਹ ਖਬਰ ਹੈ ਕਿ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਤੋਂ ਲਗਾਤਾਰ ਧਰਨੇ ਦੇ ਉੱਪਰ ਬੈਠੀਆਂ ਹੋਈਆਂ ਨੇ। ਇੱਕ ਸਾਲ ਦੇ ਕਰੀਬ ਦਾ ਸਮਾਂ ਹੋਣ ਵਾਲਾ ਹੈ ਤੇ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਦਿੱਲੀ ਕਿਸਾਨ ਜਾਣਾ ਚਾਹੁੰਦੇ ਸਨ, ਪਰ ਹਰਿਆਣਾ ਸਰਕਾਰ ਵੱਲੋਂ ਰਸਤੇ ਰੋਕੇ ਗਏ ਨੇ ਤੇ ਇਸੇ ਵਿਚਾਲੇ ਇੱਕ ਬੇਹੱਦ ਹੀ ਬੁਰੀ ਖਬਰ ਸ਼ੰਭੂ ਬਾਰਡਰ ਤੋਂ ਸਾਹਮਣੇ ਆਉਂਦੀ ਪਈ ਹੈ। ਦੱਸ ਦਈਏ ਕਿ ਕਿਸਾਨ ਅੰਦੋਲਨ ਦੋ ਦੇ ਸ਼ੰਭੂ ਬਾਰਡਰ ਦੇ ਧਰਨੇ ਤੇ ਜੋ ਕਿ ਧਰਨਾ ਦੇ ਰਹੇ ਇੱਕ ਕਿਸਾਨ ਦੇ ਸ਼ਹੀਦ ਹੋਣ ਦੀ ਖਬਰ ਸਾਹਮਣੇ ਆਈ ਹੈ। ਸ਼ਹੀਦ ਹੋਏ ਕਿਸਾਨ ਦੀ ਪਛਾਣ ਪ੍ਰਗਟ ਸਿੰਘ ਪੁੱਤਰ ਤਰਲੋਕ ਸਿੰਘ ਪਿੰਡ ਕੱਕੜ ਤਹਿਸੀਲ ਲੋਪੋਕੇ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਕਿਸਾਨ ਇੱਕ ਏਕੜ ਜ਼ਮੀਨ ਦਾ ਮਾਲਕ ਹੈ ਤੇ ਇਸ ਘਟਨਾ ਦੇ ਵਾਪਰਨ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ। ਵੱਖ-ਵੱਖ ਕਿਸਾਨ ਆਗੂਆਂ ਦੇ ਵੱਲੋਂ ਇਸ ਕਿਸਾਨ ਦੀ ਸ਼ਹੀਦੀ ਦੇ ਉੱਪਰ ਦੁੱਖ ਜ਼ਾਹਰ ਕੀਤਾ ਜਾ ਰਿਹਾ ਹੈ।
ਅੰਮ੍ਰਿਤਸਰ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਅੰਮ੍ਰਿਤਸਰ ਦੀ ਫਤਿਹ ਸਿੰਘ ਕਲੋਨੀ ਦੇ ਵਿੱਚ ਨੌਜਵਾਨ ਲੱਕੀ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸੇ ਇਲਾਕੇ ਦੇ ਨੌਜਵਾਨ ਬੰਨੀ ਨੇ ਨਸ਼ੇ ਦੀ ਹਾਲਤ ਵਿੱਚ ਪੁਰਾਣੀ ਰੰਜਿਸ਼ ਕਾਰਨ ਕੁਝ ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਲੱਕੀ ਦੇ ਉੱਪਰ ਹਮਲਾ ਕੀਤਾ ਤੇ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਕਾਰਪੋਰੇਸ਼ਨ ਚੋਣਾਂ ਦੌਰਾਨ ਕਾਂਗਰਸ ਦਾ ਸਾਥ ਦੇਣ ਕਰਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਆਪਣੇ ਸਾਥੀਆਂ ਸਮੇਤ ਲੱਕੀ ਤੇ ਬੀਤੀ ਰਾਤ ਜਾਨਲੇਵਾ ਹਮਲਾ ਕੀਤਾ ਤੇ ਉਸ ਨੂੰ ਕੇਕ ਕੱਟਣ ਦੇ ਬਹਾਨੇ ਘਰ ਤੋਂ ਬਾਹਰ ਸੱਦਿਆ ਤੇ ਫਿਰ ਉਸ ਉੱਪਰ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਫਿਲਹਾਲ ਪੁਲਿਸ ਮਾਮਲੇ ਸੰਬੰਧੀ ਕਾਰਵਾਈ ਕਰਦੀ ਪਈ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਰਘੂਰਾਜ ਸਿੰਘ ਲੱਕੀ।
ਕਿੱਥੇ ਰਹਿੰਦੇ ਹੋ?
ਮੈਂ ਫਤਿਹ ਸਕੂਲ ਗਲੀ ਨੰਬਰ ਤੀਹ ਚ।
ਗੱਲਬਾਤ ਕੀ ਹੋਈ?
ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਲ ਵੀ ਨਹੀਂ, ਤੇ ਇਹ ਕਿਤੇ ਪਿੱਛੋਂ ਸ਼ਰਾਬ ਪੀ ਕੇ ਆਏ ਨੇ।
ਕੌਣ?
ਮੈਂ ਅਹ, ਬੰਨੀ ਤੇ ਮੈਂ ਇਲੈਕਸ਼ਨਾਂ 'ਚ ਰਿਹਾ ਸੋਨੀ ਸਾਹਿਬ ਦੇ ਨਾਲ, ਵਿਕਾਸ ਭਾਈ ਨਾਲ, ਤੇ ਇਹਨਾਂ ਦੇ ਮਨ 'ਚ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ ਸਾਢੇ ਬਾਰਾਂ ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲਗਾ ਲਏ ਮੁੰਡੇ, ਲਗਾ ਲਏ ਪਿੱਛੇ ਕਰਕੇ ਇੱਧਰ ਲਗਾ ਲਏ ਮੁੰਡੇ। ਮੇਰਾ ਬੂਹਾ ਖੜਕਾਇਆ, ਲੱਕੀ ਆ ਬਾਹਰ ਜਨਮ ਦਿਨ ਮਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ, ਤੇ ਅੰਦਰੋਂ ਲੜਦੇ ਲੜਦੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ ਪੈਂਤੀ ਛੱਤੀ ਹਜ਼ਾਰ ਰੁਪਇਆ ਸੀ। ਮੇਰੀ ਐਲਈਡੀ ਤੋੜ ਕੇ, ਸਕੂਟਰੀ ਤੋੜ ਕੇ। ਉਤੋਂ ਕਹਿੰਦਾ ਗੋ ਸਿੱਧੀ ਗੋਲੀ ਚਲਾਵਾਂਗੇ, ਬੱਤੀ ਬੋਰ ਤੇ ਪਿਸਤੌਲ ਹੀ ਕੋਲ ਸੀ ਉਹਨਾਂ ਦੀ।
ਅਹ
ਕਿ ਟੋਟਲ ਕਿੰਨੇ ਜਾਣੇ ਸੀ?
ਟੋਟਲ ਦਸ ਤੋਂ ਪੰਦਰਾਂ ਜਾਣੇ।
ਤੇ ਕਿਹੜੇ ਬੰਨੀ ਦੇ ਕਿ
ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ?
ਮੈਂ ਤੇ ਮੇਰੀ ਮੰਮੀ।
ਕਿਹੜੀ ਪਾਰਟੀ ਨਾਲ ਰਿਲੇਟਡ? ਕਿਹੜੇ ਬੰਨੀ ਕਹਿ ਰਹੇ ਹੋ, ਕਿ ਪਾਰਟੀ ਨਾਲ ਰਿਲੇਟਡ?
ਉਹ ਆਮ ਪਾਰਟੀ ਲੜ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ?
ਮੈਂ ਤੇ ਮੇਰੀ ਮੰਮੀ।
ਤੇ ਕਿ ਉਹ ਕਿੰਨੀ ਕੁ ਭੰਨ ਤੋੜ ਹੋਈ ਤੁਹਾਡੇ ਘਰ?
ਮਨ ਤੋੜ ਹੋਈ ਕੋਈ ਪੈਂਤੀ ਪੈਂਤੀ ਹਜ਼ਾਰ ਰੁਪਏ ਦੀ।
ਅੱਛਾ ਜੀ, ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੇਂਟ ਕੀਤੀ?
ਹਾਂ, ਕੀਤੀ ਸੀ ਜੀ, ਪੁਲਿਸ ਆਈ ਵੇਖ ਕੇ ਚਲ ਗਈ।
ਕੋਈ ਹੁਣ ਤੱਕ ਕਾਰਵਾਈ ਕੀਤੀ?
ਨਾ, ਉਸ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਅਹ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ?
ਪੁਲਿਸ ਵੀ ਮੌਕਾ ਵੇਖਣ ਹੁਣ ਆਉਂਦੇ ਆ, ਆਉਂਦੇ ਆਉਂਦੇ ਬਸ।
ਕੀ ਮੰਗ, ਇਨਸਾਫ ਦੀ ਮੰਗ ਕਰਦੇ ਹੋ?
ਵੀ ਪਰਚਾ ਦੋ ਇਹਨਾਂ ਤੇ, ਅੱਜ ਇਹ ਹੜ ਤੇ ਹੋਇਆ, ਕੱਲ ਹੋਰ ਕਿਤੇ ਕਰਨਗੇ।
ਤੁਸੀਂ ਪੁਰਾਣੀ ਰੰਜਿਸ਼ ਦੀ ਗੱਲ ਕੀਤੀ ਹੈ, ਇੰਨਾ ਪੁਰਾਣਾ ਸਮਾਂ ਜੇ ਰੰਜਿਸ਼ ਹੈ ਕੋਈ ਤਾਂ ਹੁਣ ਕਿਉਂ ਕੱਢੀ? ਕੀ ਲੱਗਦਾ ਕਾਰਨ ਕੀ ਹੈ?
ਕੀ ਪਤਾ ਕਾਰਨ ਕੀ, ਕੋਈ ਦਬਾਅ ਤੇ ਕਿਸੇ ਦੇ ਕਿਸੇ ਦੇ ਦਬਾਅ ਤੇ।
ਕਿ ਪਾਰਟੀ ਬਾਜੀ ਦੇ ਕਰਕੇ ਹੈ ਵੀ ਤੁਸੀਂ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂ, ਪਾਰਟੀ ਬਾਜੀ ਕਰਕੇ। ਹਾਂਜੀ।
ਤੇ ਹੁਣ ਤੁਸੀਂ ਜੇਕਰ ਇੱਥੋਂ ਇਨਸਾਫ ਨਹੀਂ ਮਿਲਦਾ ਤਾਂ?
ਫੇਰ ਮੈਂ ਹਾਈ ਕੋਰਟ ਜਾਵਾਂਗਾ।
ਠੀਕ ਹੈ, ਸੋ ਜਿਹੜਾ ਨੁਕਸਾਨ ਹੈ ਜਿਹੜਾ ਤੁਹਾਡਾ
ਨੁਕਸਾਨ ਦਾ ਹਰਜਾਨਾ ਭਰਨਗੇ। ਸਵੇਰੇ ਮੈਂ ਕਾਮਰੇਡਾਂ ਨਾਲ ਬਾਤ ਕਰਦਾ ਵਾਂ, ਚੰਨੀ ਸਾਹਿਬ ਨਾਲ ਮੈਂ ਕੰਮ ਕੀਤਾ, ਸਟੇਟ ਸੀਐਮ ਨਾਲ।
ਹਮ।
ਨਹੀਂ ਹੋਇਆ ਤੇ ਮੈਂ ਸਵੇਰੇ ਬਾਰਾਂ ਵਜੇ ਧਰਨਾ ਲਾਵਾਂਗਾ।
ਮਤਲਬ ਕੀ ਨਾਮ ਹੈ?
ਮੇਰਾ ਸੰਤੋਸ਼।
ਹਾਂ, ਰਾਤੀ ਕੀ ਗੱਲਬਾਤ ਹੋਈ ਤੁਹਾਡੇ ਘਰ?
ਰਾਤੀ ਨਾ ਇਹ ਥੱਲੇ ਸੁੱਤਾ, ਮੈਂ ਉੱਪਰ ਸੁੱਤੀ ਹਾਂ।
ਜੀ।
ਇਹ ਬੂਹਾ ਖੜਕਿਆ ਤੇ ਅੱਗੇ ਵੀ ਆਂਦਾ ਹੈ ਬੰਨੀ, ਤੇ ਮੈਂ ਕਿਹਾ, ਬੰਨੀ ਕੀ ਗੱਲ? ਕਹਿੰਦਾ ਇੱਕ ਲੱਕੀ ਕਿੱਥੇ? ਮੈਂ ਕਿਹਾ, ਲੱਕੀ ਬੇਟੇ ਸੁੱਤਾ ਹੈ। ਤੇ ਕਹਿੰਦਾ ਉਹਨੂੰ ਭੇਜ ਬਾਹਰ ਦਾ ਜਨਮ ਇਹ ਕੇਕ ਕੱਟਣਾ ਹੈ। ਤੇ ਮੈਂ ਇੱਥੇ ਖਲੋਤੀ ਰਹੀ ਹਾਂ ਤੇ ਇਹ ਬਾਥਰੂਮ ਚਲਾ ਗਿਆ।
ਹਮ।
ਇਹਨੇ ਕੱਪੜੇ ਪਾ ਕੇ ਤੇ ਬੂਹਾ ਖੋਲਿਆ ਤੇ ਮੈਂ ਇੱਥੋਂ ਹਿੱਲੀ ਨਹੀਂ। ਮੈਂ ਇਹਨੇ ਬੂਹਾ ਖੋਲਿਆ, ਇਹਨਾਂ ਨੇ ਘੜੀਸ ਲਿਆ। ਪਹਿਲਾਂ ਇੱਥੇ ਘੜੀਸਿਆ, ਫਿਰ ਮੈਂ ਪਿੱਟੀ ਗਿਆ, ਮੇਰਾ ਮੁੰਡਾ ਮਾਰਤਾ।
ਹਮ। ਹੂੰ ਹੂੰ ਕਿ ਕੀ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਦੇ?
ਦਸ ਬਾਰਾਂ ਜਾਣੇ ਸੀ। ਇੱਕ ਨੇ ਹੈਂ
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਹਥਿਆਰ ਹੈ।
ਹਥਿਆਰ ਵੀ ਸੀ?
ਹਥਿਆਰ ਸੀ।
ਅੱਛਾ ਜੀ।
ਇੱਕ ਨੇ ਕੜ- ਕੜਾ ਵੀ ਫੜਿਆ ਸੀ ਦੂਜਾ, ਤੇ ਇੱਕ ਨੇ ਪਿੱਛੇ ਬੁਰਛਾ ਸੀ ਤੇ ਇੱਕ ਨੇ ਚਾਕੂ ਵੀ ਫੜਿਆ ਸੀ।
ਹੂੰ। ਇਸ ਤੋਂ ਪਹਿਲਾਂ ਵੀ ਕਦੇ ਲੜਾਈ ਹੋਈ?
ਨਹੀਂ, ਸਾਡੀ ਅੱਜ ਤੱਕ ਨਾ,
ਪੁਰਾਣੀ ਰੰਜਿਸ਼ ਕਰਦੇ ਕਹਿੰਦੇ ਪਏ ਨੇ।
ਸਾਡੀ ਕੋਈ ਵੀ ਨਹੀਂ ਹੋ ਗਈ।
ਸਾਡੀ ਕੋਈ ਰੰਜਿਸ਼ ਨਹੀਂ ਬੇਟੇ, ਇਹ ਮੇਰੇ ਹੱਥਾਂ 'ਚ ਹੀ ਪਲਿਆ ਹੈ।
ਹੂੰ।
ਤੇ ਕਿਉਂ ਲੜਨਾ ਹੈ? ਕੋਈ ਕਾਰਨ ਲੱਗਦਾ ਕੋਈ ਪਿੱਛੇ?
ਇਹ ਇਹ ਮਤਲਬ ਇਹ ਆਪਣੀ ਕਾਂਗਰਸ ਵੱਲ ਸੀ, ਇਹ ਆਮ ਪਾਰਟੀ ਵੱਲ, ਬਸ ਹੋਰ ਸਾਡੇ ਨਾਲ ਕੋਈ ਰੰਜਿਸ਼ ਰੰਜਿਸ਼ ਨਹੀਂ ਹੈਗੀ।
ਹੂੰ। ਕੀ ਲੱਗਦਾ ਕਿ ਪਾਰਟੀ ਬਾਜੀ ਹੋਣ ਕਰਕੇ ਹੀ ਜਿਹੜਾ ਇਹਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼?
ਹਾਂ, ਪਾ ਨੁਕਸਾਨ ਕੀਤਾ।
ਵੀ ਤੁਹਾਨੂੰ ਲੱਗਦਾ ਨਹੀਂ ਜੇ ਭੱਜ ਕੇ ਨਾ ਜਾਣ ਦਿੰਦੇ ਤਾਂ ਜ਼ਿਆਦਾ ਨੁਕਸਾਨ ਹੋ
ਜ਼ਿਆਦਾ ਹੋਣਾ, ਬਹੁਤ ਜ਼ਿਆਦਾ ਹੋਣਾ ਸੀ।
ਬਹੁਤ ਜ਼ਿਆਦਾ ਨੁਕਸਾਨ ਹੋਣਾ।
ਕੀ ਇਨਸਾਫ ਦੀ ਮੰਗ ਕਰਦੇ?
ਇਨਸਾਫ ਦੇਖੋ ਬੇਟਾ ਮੇਰਾ ਜੋ ਬੋਲ ਰਿਹਾ ਉਹ ਹੀ ਕਰਨਾ ਸੀ।
ਹੂੰ।
ਦੋਨੇ ਮਾਂ ਪੁੱਤਰ ਹੀ ਆ।
ਹੂੰ।
ਇਹ ਛੇਵਾਂ ਇਹਨੇ ਮਹੱਲਾ ਮਹੱਲੇ ਦੇ ਵਿੱਚ ਇਹਨੇ ਵਾਰਦਾਤਾਂ ਕੀਤੀਆਂ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
ਜਦੋਂ ਤੁਹਾਡਾ ਨ- ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣੇ, ਤਾਂ ਆਂਢ ਗੁਆਂਢ ਦੇ ਵਿੱਚ ਕੋਈ ਆਇਆ?
ਆਂਢ ਗੁਆਂਢ ਜਦੋਂ ਮੈਂ ਇੱਥੇ ਆਣ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਤਾ, ਮੁੰਡਾ ਮਾਰਤਾ, ਫਿਰ ਇਹ ਨਾਲ ਤੇ ਨਿਕਲੇ ਨੇ।
ਹੂੰ।
ਫਿਰ ਇਹਨੇ ਬਚਾਇਆ, ਇਹਨੇ ਅੰਦਰੋਂ ਆ ਕੇ ਕੋਈ ਤੱਕ ਖੂਨੋ ਖੂਨ ਹੋਇਆ ਪਿਆ।
ਹਾਂ, ਕੀ ਲੱਗਦਾ ਕਿ ਆਉਣ ਨਾਲ ਹੀ ਦੇ ਗੁਆਂਢ ਵਿੱਚੋਂ ਰਹਿੰਦੇ ਨੇ ਤੇ ਅੱਖਾਂ ਦੀ ਵੀ ਲੋੜ ਪੈ ਜਾਂਦੀ, ਪਰ ਇਸ ਤਰ੍ਹਾਂ ਇੱਕ ਦੂਜੇ ਨਾਲ ਲੜਨਾ ਚੰਗਾ?
ਹਾਂ, ਇਹ ਹਾਂ ਨਹੀਂ, ਇਹ ਚੰਗਾ ਨਹੀਂ ਲੱਗਦਾ।
ਹੂੰ।
ਇਹ ਵੀ ਨਾਲ ਰਿਹਾ, ਭਰਾ ਮੇਰਾ ਨਾਲ, ਉਹ ਵੀ ਨਾਲ ਹੈ, ਪਰ ਉਹਨਾਂ ਨੇ ਸਮਝਾਇਆ ਹੈ। ਫਿਰ ਇੱਥੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨੇ ਸਾਨੂੰ ਧਮਕੀ ਲਾਈ ਹੈ, ਇਹ ਮੇਰੇ ਵੱਡੇ ਬੇਟੇ ਨੂੰ ਕਹਿੰਦਾ ਜੇ ਤੂੰ ਲੱਕੀ ਮਗਰ ਜਾਏਗਾ ਤਾਂ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ ਛੱਬੀ ਨੰਬਰ ਗਲੀ 'ਚ ਛੱਡਣ ਛੱਡਾਂਗਾ ਨਹੀਂ।
ਹੂੰ। ਲੱਗਦਾ ਕਿ ਸ਼ਰੇਆਮ ਗੁੰਡਾਗਰਦੀ?
ਹਾਂ, ਇਹ ਗੁੰਡਾ ਗੱਡੀ, ਪੂਰੀ ਗੁੰਡਾ ਗੱਡੀ।
ਲੱਕੀ ਮਿਸਟਰ ਲੱਕੀ ਨੇ ਦਿੱਤੀ ਹੈ ਬੰਨੀ ਭਾਟੀਆ ਦੇ ਖਿਲਾਫ ਕਿ ਉਹਦੇ ਉਹਨਾਂ ਮਾਰ ਕਟਾਈ ਕੀਤੀ ਹੈ।
ਹੂੰ।
ਇਸ ਸੰਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਆਫਟਰ ਐਮਐਲਆਰ ਲਿਆਂਦੀ ਜਾਏਗੀ। ਜਿਹੜਾ ਕਸੂਰਵਾਰ ਹੈਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਘਟਨਾ ਦੀ ਕੋਈ ਸੀਸੀਟੀਵੀ ਆਈ?
ਅ, ਪਰ
ਨਹੀਂ ਜੀ, ਕੋਈ ਨਹੀਂ ਜੀ।
ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਬਹਾਨੇ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਨਲੇਵਾ।
ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ, ਤਸਦੀਕ ਕਰਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਂਦਾ।
ਠੀਕ ਹੈ।
ਉਧਰ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿਚਕਾਰ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਿੱਲੀ ਸਥਿਤ ਘਰ ਕਪੂਰਥਲਾ ਹਾਊਸ ਤੇ ਚੋਣ ਕਮਿਸ਼ਨ ਦੇ ਵੱਲੋਂ ਰੇਡ ਕੀਤੀ ਗਈ ਤੇ ਦਿੱਲੀ ਸਥਿਤ ਕਪੂਰਥਲਾ ਹਾਊਸ ਤੇ ਚੋਣ ਕਮਿਸ਼ਨ ਦੀ ਛਾਪੇਮਾਰੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੇ ਫੇਸਬੁੱਕ ਦੇ ਉੱਪਰ ਇੱਕ ਟਵੀਟ ਕੀਤਾ ਗਿਆ ਤੇ ਟਵੀਟ ਕਰਕੇ ਉਹਨਾਂ ਵੱਲੋਂ ਲਿਖਿਆ ਗਿਆ ਕਿ ਦਿੱਲੀ ਵਿਖੇ ਮੇਰੇ ਮੁੱਖ ਮੰਤਰੀ ਦੀ ਰਿਹਾਇਸ਼ ਕਪੂਰਥਲਾ ਹਾਊਸ ਵਿੱਚ ਦਿੱਲੀ ਪੁਲਿਸ ਵੱਲੋਂ ਰੇਡ ਕੀਤੀ ਗਈ, ਪੂਰੇ ਘਰ ਦੇ ਕੋਨੇ-ਕੋਨੇ ਦੀ ਤਲਾਸ਼ੀ ਲਿੱਤੀ ਗਈ ਤੇ ਮੇਰੇ ਪਰਿਵਾਰ ਦੀਆਂ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕ ਤੱਕ ਦੀ ਤਲਾਸ਼ੀ ਲਈ ਗਈ। ਕਿ ਮੈਨੂੰ ਕੋਈ ਦੱਸੇਗਾ ਕਿ ਉਹਨਾਂ ਨੂੰ ਕੀ ਕੀ ਮਿਲਿਆ ਹੈ? ਦਿੱਲੀ ਪੁਲਿਸ ਦੇ ਦਫ਼ਤਰ ਤੋਂ ਮਹਿਜ਼ ਪੰਜ ਸੌ ਮੀਟਰ ਦੀ ਦੂਰੀ ਤੇ ਬੀਜੇਪੀ ਵਾਲਿਆਂ ਦੇ ਵੀ ਘਰ ਨੇ, ਕਿ ਉਹਨਾਂ ਦੇ ਘਰ ਰੇਡ ਮਾਰਨ ਦੀ ਹਿੰਮਤ ਦਿਖਾਉਣਗੇ ਜਾਂ ਫਿਰ ਆਮ ਆਦਮੀ ਪਾਰਟੀ ਤੇ ਪੰਜਾਬੀਆਂ ਦੇ ਨਾਲ ਹੀ ਅਜਿਹਾ ਕਰਨ ਦੀ ਇਜਾਜ਼ਤ ਮਿਲੀ ਹੋਈ ਹੈ।
ਇਹ ਸਭ ਬੀਜੇਪੀ ਦੀ ਹਾਰ ਦੀ ਘਬਰਾਹਟ ਹੈ ਤੇ ਇਸੇ ਤਰ੍ਹਾਂ ਇੱਕ ਮੁੱਖ ਮੰਤਰੀ ਦੇ ਘਰ ਤੇ ਰੇਡ ਮਾਰਨਾ ਬਹੁਤ ਹੀ ਨਿੰਦਣਯੋਗ ਗੱਲ ਹੈ। ਇੱਕ ਸੋਹਣੀ ਸੁਨੱਖੀ ਕੁੜੀ ਜਿਹੜੀ ਦਾਜ ਦੀ ਬਲੀ ਚੜ ਗਈ, ਜਿਸ ਦਾ ਹਜੇ ਇੱਕ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਸਹੁਰਾ ਪਰਿਵਾਰ ਤੋਂ ਦੁਖੀ ਹੋ ਕੇ ਕੁੜੀ ਵੱਲੋਂ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ, ਜਿਸ ਤੋਂ ਬਾਅਦ ਹੁਣ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਸਹੁਰੇ ਪਰਿਵਾਰ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਵੀ ਕੀਤੀ ਜਾ ਰਹੀ ਹੈ। ਇੱਥੇ ਦੱਸ ਦਈਏ ਕਿ ਇਹ ਮਾਮਲਾ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਨਾਜੋਵਾਲ ਤੋਂ ਸਾਹਮਣੇ ਆਇਆ, ਜਿੱਥੇ ਕੁੜੀ ਨੇ ਸਹੁਰਾ ਪਰਿਵਾਰ ਤੋਂ ਦੁਖੀ ਹੋ ਕੇ ਇਹ ਖੌਫਨਾਕ ਕਦਮ ਚੁੱਕਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮ੍ਰਿਤਕ ਦੇ ਭਾਈ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਤੁਹਾਡੀ ਬੇਟੀ ਨੇ ਦਰਵਾਜ਼ਾ ਬੰਦ ਕਰ ਲਿਆ ਹੈ ਤੇ ਉਹ ਦਰਵਾਜ਼ਾ ਨਹੀਂ ਖੋਲਦੀ ਪਈ। ਜਦੋਂ ਉਹਨਾਂ ਨੇ ਕੁੜੀ ਦੇ ਸਹੁਰੇ ਪਰਿਵਾਰ ਜਾ ਕੇ ਵੇਖਿਆ ਤਾਂ ਕੁੜੀ ਦੀ ਲਾਸ਼ ਕਮਰੇ ਦੇ ਵਿੱਚ ਪੱਖੇ ਦੇ ਨਾਲ ਲਟਕਦੀ ਪਈ ਸੀ, ਜਿਸ ਨੂੰ ਵੇਖ ਕੇ ਲੱਗਦਾ ਪਿਆ ਸੀ ਕਿ ਉਸ ਨੂੰ ਮਾਰ ਕੁੱਟ ਕੇ ਟੰਗਿਆ ਹੋਵੇ। ਇਸ ਮੌਕੇ ਕੁੜੀ ਦੇ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਦੇ ਉੱਪਰ ਵੱਡੇ ਦੋਸ਼ ਲਗਾਉਂਦਿਆਂ ਹੋਇਆਂ ਉਹਨਾਂ ਵੱਲੋਂ ਆਖਿਆ ਗਿਆ ਕਿ ਸਾਨੂੰ ਸ਼ੱਕ ਹੈ ਕਿ ਉਸ ਦੇ ਸਹੁਰੇ ਪਰਿਵਾਰ ਨੇ ਹੀ ਉਸ ਦਾ ਜੋ ਕਿ ਕਤਲ ਕਰ ਦਿੱਤਾ ਹੈ ਤੇ ਉਹਨਾਂ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਪ੍ਰੋਬਲਮ ਸਿਸਟਰ ਦੀ, ਸਿਸਟਰ ਦਾ ਮਰਡਰ ਕਰਤਾ ਉਹਦੇ ਸਹੁਰਿਆਂ ਨੇ। ਤੇ ਜਦੋਂ ਅਸੀਂ ਘਰ ਸੀਗੇ, ਸਾਨੂੰ ਫੋਨ ਆਇਆ ਸੀ ਉਹਨਾਂ ਦਾ ਕਿ ਇਦਾਂ ਕਰਕੇ ਉਹਨੇ ਰੂਮ ਬੰਦ ਕਰ ਲਿਆ ਪਹਿਲਾਂ, ਤੇ ਬਾਅਦ ਚ ਥੋੜੀ ਦੇਰ ਬਾਅਦ ਫੋਨ ਆਇਆ, ਆਪਾਂ ਉਹਨਾਂ ਨੂੰ ਕੀਤਾ ਤੇ ਕਹਿੰਦੇ ਕਿ ਉਹਨੇ ਉਹਨੇ ਫਾਹਾ ਲੈ ਲਿਆ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਦੁਬਾਰਾ ਬੈਕ, ਮੈਂ ਕਿਹਾ ਤੁਸੀਂ ਜੇਕਰ ਉਹਨੇ ਉਹ ਫਾਹਾ ਲਿਆ, ਤੁਸੀਂ ਹਸਪੀਟਲ ਲੈ ਕੁਛ ਵੀ ਜਾਓ, ਕਹਿੰਦੇ ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਬਾਰਾ ਬੈਕ ਕਾਲ ਕੀਤੀ, ਫਿਰ ਉਹਨਾਂ ਨੇ ਬੋਲਿਆ ਕਿ ਉਹ ਪੂਰੀ ਹੋ ਗਈ ਆ। ਜਦੋਂ ਅਸੀਂ ਆਪਾਂ ਉੱਥੇ ਗਏ ਤਾਂ ਦਰਵਾਜ਼ਾ ਖੁੱਲਿਆ ਸੀਗਾ, ਭੇੜਿਆ ਹੋਇਆ ਸੀ, ਖੋਲਿਆ ਤੇ ਅੱਗੇ ਉਹ ਮਤਲਬ ਉਹਦੇ ਹੈਂਗ ਹੋਈ ਹੋਈ ਸੀਗੀ, ਹੈਂਗਿੰਗ ਤੇ ਉਹਦੇ ਵਿੱਚ ਸੀਗੀ। ਤੇ ਜਦੋਂ ਮੈਂ ਉਹਨੂੰ ਦੇਖਿਆ ਤੇ ਟੋਟਲ ਹੀ ਉਹ ਸੀਗਾ ਕਿ ਉਹਨਾਂ ਨੇ ਮਾਰਿਆ ਹੋਇਆ ਸੀਗਾ, ਕਿਉਂਕਿ ਜਿੱਦਾਂ ਅਲਮੀਰਾ ਤੋਂ ਪੱਖੇ ਨੂੰ ਦਰ- ਬ- ਰੱਸੀ ਬੰਨੀ ਹੋਈ ਸੀਗੀ ਜਾਂ ਉਹਨੂੰ ਲਟਕਾਇਆ ਸੀ, ਜਦ ਕਿ ਉਹਦੀ ਹਾਈਟ ਜਿਹੜੀ ਪੱਖੇ ਤੱਕ ਸੀ ਕਾਫੀ ਹਾਈ ਸੀਗੀ, ਉਹ ਖੁਦ ਇਹ ਕੰਮ ਨਹੀਂ ਕਰ ਸਕਦੀ, ਘੱਟੋ ਘੱਟ ਛੇ ਫੁੱਟ ਦਾ ਬੰਦਾ ਚਾਹੀਦਾ।
ਕਿੱਥੋਂ ਦੇ ਰਹਿਣ ਵਾਲੇ ਸੀਗੇ?
ਅਸ- ਅਸੀਂ ਨੰਡਾਲੇ ਤੋਂ ਆ।
ਕਿੱਥੋਂ ਦੇ ਰਹਿਣ ਵਾਲੇ?
ਸਾਡਾ ਸਿਸਟਰ ਨਾਜੋਵਾਲ ਰਹਿੰਦੇ, ਅਹ ਨਾਜੋਵਾਲ ਦੇ ਲਾਗੇ, ਕਾਣਵਾ ਕਾਣਵਾ ਲਾਗੇ, ਪਰਮਾਨੰਦ ਲਾਗੇ।
ਸਿਸਟਰ ਕਿਹੜੀ ਜਗ੍ਹਾ ਰਹਿੰਦੀ? ਨਾਜੋਵਾਲ। ਭਾਵਾਂ ਆਪਣਾ। ਤੇ ਕੀ ਕੀ ਰੀਜ਼ਨ ਲੱਗਦਾ ਕਿ ਕਿਉਂ ਉਹਨਾਂ ਨੇ ਇੱਦਾਂ ਕੀਤਾ?
ਵਿੱਚ ਉਹਨੂੰ ਕੁੱਟਮਾਰ ਵੀ ਕਰਦਾ ਸੀ ਤੇ ਜਾਣੀ ਕਿ ਗੱਲ ਨਹੀਂ ਮੰਨਣੀ, ਆਪਣੀ ਮਰਜ਼ੀਆਂ ਕਰਨੀਆਂ, ਤੇ ਕੋਈ ਕਦੀ ਕਹੀ ਜਾਣਾ ਕਿ ਤੁਸੀਂ ਸਾਨੂੰ ਘੱਟ, ਮੇਰੇ ਮਦਰ ਨੂੰ ਤੁਸੀਂ ਸੈੱਟ ਨਹੀਂ ਪਾਇਆ, ਆਹ ਸਾਰੀਆਂ ਚੀਜ਼ਾਂ। ਨਹੀਂ ਨਹੀਂ ਭਾਜੀ, ਆਰੋਪੀ ਨੇ ਮੁੰਡਾ ਫਰਾਰ ਹੈ, ਕੱਲ ਦੋ ਵਜੇ ਦਾ ਫਰਾਰ ਆ। ਉਸ ਜਾਣੀ ਕਿ ਉਸ ਤੋਂ ਬਾਅਦ ਹੀ ਜਦ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਹੀ ਫਰਾਰ ਹੋ ਗਿਆ। ਤੇ ਉਹਦੇ ਘਰ ਦੇ ਬੋਲਦੇ ਆ ਕਿ ਉਹਦੀ ਫਲਾਈਟ ਸੀ, ਉਹ ਚੱਲ, ਸਾਨੂੰ ਇੱਕ ਵਜੇ ਕਿਹਾ, ਪੁਲਿਸ ਨੂੰ ਦੋ ਵਜੇ ਕਿਹਾ ਕਿ ਚੱਲ ਗਿਆ, ਉਹਦੀ ਫਲਾਈਟ ਆ। ਤੇ ਅੱਜ ਉਹਦੀ ਮਦਰ ਨੂੰ ਅਰੈਸਟ ਕਰਨਾ ਸੀ, ਉਹਦੀ ਮਦਰ ਵੀ ਫਰਾਰ ਆ। ਉਹਨਾਂ ਦੇ ਆਪਸ ਚ ਬਿਆਨ ਨਹੀਂ ਰਲਦੇ ਪਏ।
ਮਦਰ ਵੀ ਚਲ ਗਈ ਉਹਦੇ ਕਿਤੇ ਬੰਦ ਹੋਇਆ, ਉਹਦੇ ਲਈ ਨੇਪਾਲ ਕਿਤੇ ਵੀ ਥਰੂ ਜਾ ਸਕਦਾ ਉਹ ਬਾਹਰ। ਤੇ ਅਸੀਂ ਬਸ ਇਹੀ ਚਾਹੁੰਦੇ ਆ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਲਦੀ ਤੋਂ ਜਲਦੀ ਫੜਿਆ ਜਾਵੇ, ਉਹਦੀ ਮਾਂ ਨੂੰ ਅਰੈਸਟ ਕੀਤਾ ਜਾਵੇ ਜਿਹੜੇ ਇਹਦੇ ਦੋਸ਼ੀ ਆ। ਜੇ ਉਹ ਦੋਸ਼ੀ ਨਾ ਹੁੰਦੇ ਤਾਂ ਭੱਜਦੇ ਨਾ, ਤੇ ਜੇ ਦੋਸ਼ੀ ਆ ਤਾਂ ਫਿਰ ਤਾਂ ਹੀ ਉਹ ਭੱਜ ਰਹੇ ਆ ਤੇ ਪੇਸ਼ੀ ਨਹੀਂ ਕਰ ਰਹੇ, ਪੇਸ਼ੀ ਪੇਸ਼ ਨਹੀਂ ਹੋ ਰਹੇ। ਪੁਲਿਸ ਵਧੀਆ ਕੰਮ ਕਰਦੀ, ਪਰ ਜਦੋਂ ਕੋਈ ਫੜ ਹੀ ਨਹੀਂ ਹੋ ਰਿਹਾ ਤੇ ਉਹਦੇ ਤੇ ਅਸੀਂ ਕੀ ਕਰ ਸਕਦੇ ਹਾਂ?
ਸਾਹਮਣੇ ਆਇਆ ਸਰ, ਕੀ ਗੱਲ, ਕੀ ਕਰਨਾ ਕੀ ਹੈਗਾ ਜੀ?
ਕੱਲ੍ਹ ਬਾਅਦ ਦੁਪਹਿਰ ਕੋਈ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਪਿੰਡ ਨਾਜੋਵਾਲ ਵਿੱਚ ਕੋਈ ਲੜਕੀ ਜਿਹੜੀ ਹੈਗੀ ਆ, ਉਹਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਆਪਣਾ ਪੱਖੇ ਨਾਲ ਫਾਹਾ ਲੈ ਕੇ ਅਤੇ ਸੁਸਾਈਡ ਕਰ ਲਈ। ਜਿਹਦੇ ਸੰਬੰਧ ਵਿੱਚ ਮੇਰੀ ਪੁਲਿਸ ਪਾਰਟੀ ਮੌਕੇ 'ਤੇ ਜਾ ਕੇ ਸਾਰਾ ਉਹ ਮੁਆਇਨਾ ਕਰਕੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ, ਅਤੇ ਲੜਕੀ ਜਿਹੜੀ ਹੈਗੀ ਆ ਉਹਦਾ ਨਾਂ ਨੇਹਾ ਚੇਤਕ ਹੈ। ਉਹਦਾ ਪਿੰਡ ਪੇਕਾ ਪਰਿਵਾਰ ਦਾ ਜਿਹੜਾ ਵਾ ਪਿੰਡ ਨਡਾਲਾ ਪੁਰਾਣਾ ਸ਼ਾਲਾ ਵਿੱਚ ਵਿੱਚ ਰਹਿੰਦਾ ਅਤੇ ਉਹਨੇ ਉਹ ਲੜਕੀ ਦਾ ਜਿਹੜਾ ਭਰਾ ਗੁਲਸ਼ਨ ਸਿੰਘ ਹੈ, ਉਹਨੇ ਸਾਨੂੰ ਸਟੇਟਮੈਂਟ ਜਿਹੜੀ ਆ ਕੱਲ੍ਹ ਸ਼ਾਮ ਨੂੰ ਦਰਜ ਕਰਾਈ ਹੈ। ਉਹਦੇ ਆਧਾਰ ਦੇ ਉੱਤੇ ਆਪਾਂ ਜਿਹੜੀ ਆ ਧਾਰਾ ਇੱਕ ਸੌ ਅੱਠ, ਧਾਰਾ ਤਿੰਨ ਕਲਾਜ਼ ਫਾਈਵ ਬੀ ਐਨ ਐਸ ਦੇ ਤਹਿਤ ਐਫ ਆਈ ਆਰ ਦਰਜ ਕਰਕੇ ਅਤੇ ਉਹਦੇ ਸੰਬੰਧ ਵਿੱਚ ਉਹਨਾਂ ਨੇ ਤਿੰਨਾਂ ਜਾਣਿਆਂ ਦਾ ਨਾਂ ਲਿਖਾਇਆ ਸੀ। ਇੱਕ ਲੜਕਾ ਜਿਹੜਾ ਵਰਿੰਦਰ ਆ, ਲੜਕੀ ਦੇ ਉਹਦਾ ਕੁੜੀ ਦੇ ਘਰ ਵਾਲਾ, ਅਤੇ ਉਹਦਾ ਨਰਿੰਦਰ ਸਹੁਰਾ ਅਤੇ ਸੋਨਮ ਜਿਹੜੀ ਉਹਦੀ ਸੱਸ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਹੈ। ਐਫ ਆਈ ਆਰ ਦਰਜ ਕਰਕੇ ਦੌਰਾਨੇ ਤਫਤੀਸ਼ ਜਿਹੜਾ ਵਾ ਲੜਕੀ ਦਾ ਜਿਹੜਾ ਸਹੁਰਾ ਵਾ ਨਰਿੰਦਰ, ਉਹਨੂੰ ਅਰੈਸਟ ਕਰ ਲਿਆ। ਜਿਹੜੇ ਦੋਨਾਂ ਦੀ ਜਿਹੜੀ ਭਾਲ ਜਾਰੀ ਆ, ਇੱਕ ਉਹ ਮੁੰਡੇ ਵਰਿੰਦਰ ਦੀ ਅਤੇ ਉਹਦੀ ਸੱਸ ਸੋਨਮ ਦੀ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਮੁਕੰਮਲ ਕਰਾਂਗੇ। ਜਿਹੜਾ ਪੀੜਤ ਪਰਿਵਾਰ ਉਹਨਾਂ ਨੂੰ ਇਨਸਾਫ ਦਿਵਾਵਾਂਗੇ।
ਸਰ, ਇਹਦੀ ਮੈਰਿਜ ਹੋਏ ਕਿੰਨੇ ਚਿਰ ਹੋਇਆ ਜੀ?
ਕੋਈ ਦੋ ਕੁ ਮਹੀਨੇ ਹੋਏ ਜੀ ਇਹਦੀ ਮੈਰਿਜ ਨੂੰ, ਅਤੇ ਮੁੰਡਾ ਮੈਰਿਜ ਕਰਵਾਉਣ ਵਾਸਤੇ ਆਇਆ। ਇਹ ਮੁੰਡਾ ਬਾਹਰ ਪੜ੍ਹਦਾ ਸੀ ਕੈਨੇਡਾ 'ਚ, ਵਿਦੇਸ਼ ਤੋਂ ਹੀ ਆਇਆ ਸੀਗਾ, ਅਤੇ ਇਸੇ ਦੌਰਾਨ ਹੀ ਕੋਈ ਇਹਨਾਂ ਦੀ ਗੱਲਬਾਤ ਹੋਈ ਆ ਅਤੇ ਇਹ ਬਿਆਨਾਂ ਵਿੱਚ ਲਿਖਾਇਆ ਕਿ ਇਹ ਉਹਨੂੰ ਤੰਗ ਪਰੇਸ਼ਾਨ ਕਰਦੇ ਤਿੰਨੇ ਜਾਣੇ, ਉਹਨਾਂ ਤੋਂ ਤੰਗ ਆ ਕੇ ਇਹਨੇ ਆਪਣੀ ਜਿਹੜੀ ਜੀਵਨ ਲੀਲਾ ਪੱਖੇ ਨਾਲ ਜਿਹੜਾ ਫਾਹਾ ਲੈ ਕੇ ਸਮਾਪਤ ਕੀਤੀ ਹੈ ਅਤੇ ਉਹ ਤਫਤੀਸ਼ ਚੱਲ ਰਹੀ ਹੈ। ਬਾਕੀ ਅੱਜ ਆਪਾਂ ਉਹ ਲੜਕੀ ਦਾ ਜਿਹੜਾ ਪੋਸਟਮਾਰਟਮ ਆ ਬੋਰਡ ਆਫ ਡਾਕਟਰ ਤੋਂ ਕਰਾਇਆ ਵੀ ਜਿਹੜੀ ਪੋਸਟਮਾਰਟਮ ਤੋਂ ਬਾਅਦ ਉਹਦੇ ਕਾਜ਼ ਆਫ ਡੈਥ ਕੀ ਆਉਂਦੀ ਹੈ, ਉਹ ਵੀ ਤਫਤੀਸ਼ ਦੇ ਦੌਰਾਨ ਸਾਹਮਣੇ ਲਿਆਵਾਂਗੇ। Thank you.
ਸੋ ਅੱਗੇ ਵਧਦੇ ਹਾਂ ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਕਿ ਦੇਰ ਰਾਤ ਬਠਿੰਡਾ ਦੇ ਕਸਬਾ ਤਲਵੰਡੀ ਸਾਬੋ ਦੇ ਸ਼ਹਿਰੀ ਖੇਤਰ ਦੇ ਵਿੱਚ ਗੈਸ ਨਾਲ ਭਰਿਆ ਵੱਡਾ ਟਰਾਲਾ ਅਚਾਨਕ ਪਲਟ ਗਿਆ, ਅਵਾਰਾ ਪਸ਼ੂਆਂ ਦੇ ਅੱਗੇ ਆਉਣ ਕਾਰਨ ਇਹ ਟਰਾਲਾ ਪਲਟਿਆ ਹੈ ਤੇ ਇਸ ਘਟਨਾ ਦਾ ਪਤਾ ਚੱਲਦਿਆਂ ਸਾਰ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਗੈਸ ਟੈਂਕਰ ਜੋ ਕਿ ਰਾਮਾ ਮੰਡੀ ਸ਼੍ਰੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵਿੱਚੋਂ ਭਰ ਕੇ ਆਇਆ ਸੀ ਤੇ ਉਸ ਦੇ ਅਚਾਨਕ ਅੱਗੇ ਅਵਾਰਾ ਪਸ਼ੂ ਆ ਗਏ, ਜਿਸ ਕਾਰਨ ਉਹ ਜੋ ਕਿ ਡਿਵਾਈਡਰ ਤੋਂ ਪਲਟ ਗਿਆ ਤੇ ਮੌਕੇ ਤੇ ਆਲੇ ਦੁਆਲੇ ਦੇ ਸ਼ਹਿਰੀ ਲੋਕਾਂ ਨੇ ਡਰਾਈਵਰ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਤੇ ਕਿਸੇ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਗਿਆਨ ਸਿੰਘ ਜੀ।
ਕਿੱਥੋਂ?
ਤਲਵੰਡੀ ਸਾਬੋ ਤੋਂ।
ਕੀ ਮਾਮਲਾ ਹੋਇਆ?
ਇਹ ਡਰਾਈਵਰ ਆਊਟਸਾਈਡ ਆ ਰਿਹਾ ਸੀ, ਓਵਰਟੇਕ ਕਰਦਾ ਸੀ, ਗੱਡੀ ਪਲਟ ਗਈ ਵਿਚਾਰਾ।
ਹਾਂ,
ਅਸੀਂ ਬਚਾ ਲਿਆ ਜੀ ਉਹਨਾਂ ਨੂੰ।
ਅੱਛਾ, ਕਾਹਦੀ ਕਾਹਦਾ ਸੀ?
ਬਾਹਰ ਕੱਢਿਆ। ਇਹ ਗੈਸ ਵਾਲੀ ਗੱਡੀ ਹੈ ਜੀ।
ਜਾਨੀ ਨੁਕਸਾਨ ਹੋਣ ਤੋਂ ਬਚਿਆ?
ਬਸ ਬਚਾ ਲਿਆ ਸੀ।
ਅੱਛਾ, ਵਿੱਚੋਂ ਕੀ ਡੋਲਿਆ?
ਗੱਡੀ ਅਸੀਂ ਬੰਦ ਕੀਤੀ ਆਪ।
ਅੱਛਾ, ਹੁਣ ਕੀ ਆਇਆ?
ਕੁਛ ਨਹੀਂ, ਗੈਸ ਆ ਮਗਰ ਸਾਨੂੰ ਤਾਂ ਖਾਲੀ ਹੈ ਕਿ ਭਰਿਆ।
ਸਾਈਡ ਤਾਂ ਰਾਈਟ ਹੀ ਸੀ।
ਫਾਇਰ ਬ੍ਰਿਗੇਡ ਮੰਗਾ ਲਈ ਤੁਸੀਂ?
ਆ ਗਈ ਜੀ, ਮੈਂ ਉਹਨਾਂ ਨੂੰ ਫੋਨ ਕਰਤਾ ਸੀ, ਆ ਗਈ ਜੀ। ਪੁਲਿਸ ਵੀ ਆ ਗਈ, ਪੁਲਿਸ ਨੂੰ ਫੋਨ ਕਰਿਆ, ਆ ਰਹੇ ਆ। ਐਸਐਚਓ ਨੂੰ ਫੋਨ ਕਰਿਆ ਸੀ ਮੈਂ, ਉਹ ਵੀ ਆ ਰਹੇ ਆ ਜੀ।
ਮੇਰਾ ਨਾਮ ਮਿੱਤ ਸਿੰਘ ਹੈ ਜੀ, ਕਾਲਾ ਕਹਿ ਦਿੰਦੇ ਜੀ, ਕਾਲਾ ਸਿੰਘ।
ਕਿੱਥੋਂ?
ਤਲਵੰਡੀ ਸਾਬੋ ਲੋਕਲ ਹੈ ਜੀ।
ਕੀ ਹੋਇਆ? ਐਕਸੀਡੈਂਟ ਹੋਇਆ ਵੱਡਾ?
ਇਹ ਜੀ ਰਿਫਾਈਨਰੀ ਇੱਕ ਨਿਊ ਟਰੱਕ ਆਉਂਦਾ ਸੀ, ਮੂਹਰੇ ਪਸ਼ੂ ਆ ਗਏ ਜੀ। ਟਰੱਕ ਸੀਗਾ ਥੋੜੀ ਸਪੀਡ ਤੇ ਸੀਗੀ, ਓਵਰਟੇਕ ਕਰਨ ਲੱਗਿਆ, ਐਕਸੀਡੈਂਟ ਹੋ ਗਿਆ, ਪਲਟ ਗਿਆ ਟਰਾਲਾ।
ਹਾਂ, ਕੋਈ ਜਾਨੀ ਨੁਕਸਾਨ ਹੋਣ ਤੋਂ?
ਜਾਨੀ ਜਿ- ਨੁਕਸਾਨ ਤੋਂ ਡਰਾਈਵਰ ਨੂੰ ਕੱਢ ਲਿੱਤਾ ਸੀਗਾ ਜੀ, ਬਸ ਉੱਤੇ ਟੈਂਕੀ ਲੀਕ ਹੋ ਗਈ।
ਹਾਂ, ਅੱਗ ਵੀ ਲੱਗ ਸਕਦੀ ਸੀ।
ਹਾਂ, ਅੱਗ ਵੀ ਲੱਗ ਸਕਦੀ ਸੀਗੀ, ਗੈਸ ਦਾ ਭਰਿਆ ਹੋਇਆ ਸੀਗਾ ਜੀ ਟਰੱਕ। ਹਾਂਜੀ।
ਤੇ ਫਾਇਰ ਬ੍ਰਿਗੇਡ ਵਗੈਰਾ ਆ ਗਈ?
ਫਾਇਰ ਬ੍ਰਿਗੇਡ ਨਾਲ ਦੀ ਨਾਲ ਬੁਲਾ ਦਿੱਤੀ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ ਜਿਹੜੇ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਓਵਰਟੇਕ ਕਰਨ ਲੱਗੇ ਸਲੋ ਕਰਨ ਜੀ, ਸੋ ਹੌਲੀ ਸਪੀਡ ਤੇ ਆਉਣ ਬਸ।
ਇਨਫੋਰਮੇਸ਼ਨ ਮਿਲੀ ਸੀਗੀ ਵੀ ਤਲਵੰਡੀ ਰਾਮਾ ਰੋਡ ਤੇ ਜਿਹੜਾ ਹੈਗਾ ਪੁਲਸੂਏ ਦੇ ਕੋਲ, ਅਕਾਲ ਯੂਨੀਵਰਸਿਟੀ ਕੋਲ ਜਿਹੜਾ ਇੱਕ ਟੈਂਕਰ ਜਿਹੜਾ ਹੈਗਾ ਰਿਫਾਈਨਰੀ ਤੋਂ ਜਿਹੜਾ ਹੈਗਾ ਇਹ ਗੈਸ ਜਿਹੜਾ ਹੈ ਐਲਪੀਜੀ ਗੈਸ ਜਿਹੜੀ ਭਰਵਾ ਕੇ ਲੈ ਕੇ ਆ ਰਿਹਾ ਸੀ, ਜਿਹੜਾ ਇੱਥੇ ਅਚਾਨਕ ਇਹਨਾਂ ਦੇ ਅੱਗੇ ਗਾਈਆਂ ਆ ਜਾਣ ਦੇ ਕਾਰਨ ਜਿਹੜਾ ਹੈਗਾ ਇਹ ਇੱਥੇ ਪਲਟ ਗਿਆ ਤੇ ਇਹਦੇ ਨਾਲ ਜਿਹੜਾ ਹੈਗਾ ਅਸੀਂ ਅਹ ਮਤਲਬ ਜਿਹੜਾ ਹੈਗਾ ਰਾਹ ਸਾਰਾ ਬਲੌਕ ਹੋ ਗਿਆ। ਤੇ ਇਮੀਡੀਏਟਲੀ ਅਸੀਂ ਸਾਰੀ ਜਿਹੜੀ ਫੋਰਸ ਆਪਣੀ ਲੈ ਕੇ ਤੇ ਨਾਲ ਹੀ ਸਿਵਲ ਪ੍ਰਸ਼ਾਸਨ ਨੂੰ ਅਸੀਂ ਇਹਦੇ ਬਾਰੇ ਇਨਫੋਰਮ ਕੀਤਾ ਤੇ ਨਾਲ ਹੀ ਆਪਣੀ ਸਾਰੀ ਫੋਰਸ ਲੈ ਕੇ ਐਸਐਚਓ ਤਲਵੰਡੀ, ਐਸਐਚਓ ਰਾਮਾ ਤੇ ਸਿੰਘੋ ਇੰਚਾਰਜ ਤੇ ਹੋਰ ਫੋਰਸ ਵੱਖ-ਵੱਖ ਥਾਣਿਆਂ ਤੋਂ ਵੀ ਐਸਐਸਪੀ ਸਾਹਿਬ ਨੂੰ ਜਦੋਂ ਦੱਸਿਆ ਤਾਂ ਉਹਨਾਂ ਨੇ ਭੇਜਤੀ ਹੈ। ਤੇ ਅਸੀਂ ਆ ਕੇ ਇੱਥੇ ਜਿਹੜਾ ਹੈਗਾ ਰਾਹਤ ਕਾਰਜ ਜਿਹੜੇ ਹੈਗੇ ਆ ਜਾਰੀ ਕੀਤੇ ਆ। ਇਹਦੇ ਵਿੱਚ ਐਨਡੀਆਰਐਫ ਟੀਮ ਨੂੰ ਜਿਹੜਾ ਹੈਗਾ ਇਨਫੋਰਮ ਕੀਤਾ ਗਿਆ, ਜਿਹੜੀ ਅਹ, ਮਤਲਬ ਜਿਹੜੀ ਆ ਆ ਗਈ ਹੈ। ਤੇ ਉਸ ਤੋਂ ਇਲਾਵਾ ਰਿਫਾਈਨਰੀ ਦੀ ਜਿਹੜੀ ਸੇਫਟੀ ਟੀਮ ਹੈ ਤੇ ਜਾਂ ਜਿਹੜੀ ਗੈਸ ਪਲਾਂਟ ਦੀ ਸੇਫਟੀ ਟੀਮ ਹੈਗੀ ਹੈ, ਫਾਇਰ ਬ੍ਰਿਗੇਡ ਵਗੈਰਾ ਜਿਹੜੀਆਂ ਹੈਗੀਆਂ, ਇਹ ਵੀ ਜਿਹੜੀਆਂ ਹੈਗੀਆਂ ਮੌਕੇ ਤੇ ਪਹੁੰਚ ਚੁੱਕੀਆਂ। ਤੇ ਅਸੀਂ ਹੁਣ ਮੌਕੇ ਤੇ ਇਹਦਾ ਜਿਹੜਾ ਹੈਗਾ ਇਹਦਾ ਮਤਲਬ ਜਿਹੜਾ ਇਹਨੂੰ ਟੈਂਕਰ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਹਾਈਡਰੇ ਵਗੈਰਾ ਜਾਂ ਜਿਹੜੀਆਂ ਆ ਰਹੀਆਂ ਕਰੇਨਾਂ, ਜਿਹਨੂੰ ਇਹਨਾਂ ਦੀ ਸੁਪਰਵਿਜ਼ਨ 'ਚ ਹੀ, ਗੈਸ ਪਲਾਂਟ ਵਾਲਿਆਂ ਦੀ ਸੁਪਰਵਿਜ਼ਨ 'ਚ, ਜਿਹੜੇ ਇਹਨਾਂ ਦੇ ਅਹ, ਮਾਹਰ ਹੈਗੇ ਆ ਉਹਨਾਂ ਦੀ ਸੁਪਰਵਿਜ਼ਨ 'ਚ ਹੀ ਇਹਨੂੰ ਜਿਹੜਾ ਹੈਗਾ ਕੀਤਾ ਜਾਊਗਾ ਸਾਰਾ ਜਿਹੜਾ।
ਇੱਥੇ ਰੋਡ ਵੀ ਬਲੌਕ ਕਰ ਦਿੱਤੀ ਹੈ, ਲਾਈਟਿੰਗ ਵੀ ਬੰਦ ਕਰ ਦਿੱਤੀ ਹੈ ਇਸ ਇਲਾਕੇ।
ਹਾਂ, ਇਹਦੇ ਵਿੱਚ ਇਸ ਤਰ੍ਹਾਂ ਹੈਗਾ ਕਿਉਂਕਿ ਇਹ ਤੇਲ ਜਿਹੜਾ ਹੈਗਾ ਇਹਦਾ ਟੈਂਕਰ ਚੋਂ ਲੀਕ ਹੋ ਗਿਆ ਸੀਗਾ ਤੇ ਇਹ ਖਦਸ਼ਾ ਸੀਗਾ ਵੀ ਗੈਸ ਨਾ ਲੀਕ ਹੋ ਜੇ, ਪਰ ਗੈਸ ਇਹਨਾਂ ਦੇ ਜਿਹੜੇ ਟੈਕਨੀਸ਼ੀਅਨਸ ਹੈ ਉਹਨਾਂ ਨੇ ਦੱਸਿਆ ਵੀ ਗੈਸ ਨਹੀਂ ਲੀਕ ਹੋ ਰਹੀ, ਉਹ ਸੇਫ ਹੈਗੀ ਹੈ। ਤੇ ਬਾਕੀ ਜਿਹੜਾ ਅਹ, ਟੈਂਕੀ ਦੇ ਵਿੱਚ ਜ- ਜਿਹੜਾ ਤੇਲ ਸੀਗਾ ਉਹ ਲੀਕ ਹੋਇਆ ਹੈਗਾ ਤੇ ਜਿਹਦੇ ਕਰਕੇ ਸਾਨੂੰ ਇਹ ਸੀਗਾ ਵੀ ਸਪਾਰਕਿੰਗ ਵਗੈਰਾ ਹੋ ਕੇ ਜਾਂ ਗੱਡੀਆਂ ਲੰਘਦੀਆਂ ਹੈਗੀਆਂ ਤਾਂ ਉਹਦੇ ਨਾਲ ਜਿਹੜਾ ਹੈਗਾ ਵੀ ਕੋਈ ਪ੍ਰੋਬਲਮ ਨਾ ਆ ਜੇ, ਤਾਂ ਅਸੀਂ ਇਹਦਾ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਕਹਿ ਕੇ ਲਾਈਟ ਜਿਹੜੀ ਹੈਗੀ ਹੈ ਇਹਦੇ ਨੇੜਿਓਂ ਕੱਟ ਕਰਾਤੀ ਹੈਗੀ ਹੈ ਤਾਂ ਕਿ ਸਪਾਰਕਿੰਗ ਨਾ ਹੋਵੇ। ਮੋਬਾਈਲ ਫੋਨ ਵਗੈਰਾ ਸਾਰਿਆਂ ਨੂੰ ਹਦਾਇਤ ਕੀਤੀ ਹੈ ਤੇ ਭੀੜ ਨੂੰ ਦੂਰ ਰੱਖਿਆ ਗਿਆ ਹੈ ਇਹਦੇ ਤੋਂ, ਤੇ ਹਾਲ ਦੀ ਘੜੀ ਜਿਹੜਾ ਹੈ ਸੇਫ ਹੈਗਾ ਤੇ ਸਾਨੂੰ ਉਮੀਦ ਹੈ ਅਸੀਂ ਛੇਤੀ ਇਹਨੂੰ ਜਿਹੜਾ ਹੈਗਾ ਅਹ, ਕਰ ਲਾਂਗੇ ਇਹਨੂੰ ਕੰਮ।
ਬੇਹੱਦ ਹੀ ਬੁਰੀ ਖਬਰ ਸਾਹਮਣੇ ਆਈ ਹੈ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਤੋਂ। ਜੀ ਹਾਂ, ਫਿਰੋਜ਼ਪੁਰ ਦੇ ਵਿੱਚ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਤੇ ਹਾਦਸੇ ਵਿੱਚ ਦਸ ਦੇ ਕਰੀਬ ਵੇਟਰਾਂ ਦੀ ਮੌਤ ਹੋ ਚੁੱਕੀ ਹੈ। ਮਿਲੀ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਇਹ ਵੀਹ ਦੇ ਕਰੀਬ ਨੌਜਵਾਨ ਫਿਰੋਜ਼ਪੁਰ ਤੋਂ ਜਲਾਲਾਬਾਦ ਪਿਕਅਪ ਗੱਡੀ ਦੇ ਵਿੱਚ ਸਵਾਰ ਹੋ ਕੇ ਜਾਂਦੇ ਪਏ ਸਨ ਤੇ ਇਹ ਸਾਰੇ ਵੇਟਰ ਸਨ। ਵਿਆਹ ਤੇ ਜਾਂਦੇ ਸਮੇਂ ਇਹਨਾਂ ਦੀ ਪਿਕਅਪ ਗੱਡੀ ਦੀ ਟੱਕਰ ਇੱਕ ਟੈਂਕਰ ਦੇ ਨਾਲ ਹੋ ਗਈ, ਜਿਸ ਦੇ ਚੱਲਦੇ ਦਸ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਸ ਲੋਕ ਇਸ ਘਟਨਾ ਦੌਰਾਨ ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਤੇ ਇਸ ਦੇ ਨਾਲ ਹੀ ਕੈਂਟਰ ਚਾਲਕ ਨੇ ਵੀ ਮੌਕੇ ਤੇ ਹੀ ਦਮ ਤੋੜ ਦਿੱਤਾ। ਸਵੇਰੇ ਸਵੇਰੇ ਇਹ ਦਰਦਨਾਕ ਹਾਦਸਾ ਵਾਪਰਿਆ। ਜਿੱਥੇ ਹਾਦਸਾ ਵਾਪਰਿਆ ਉੱਥੋਂ ਦੀਆਂ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿੰਜ ਸੜਕ ਦੇ ਉੱਪਰ ਭਾਰੀ ਭੀੜ ਲੱਗੀ ਹੋਈ ਹੈ। ਉਹ ਪਰਿਵਾਰ ਵੀ ਮੌਕੇ ਤੇ ਮੌਜੂਦ ਸਨ ਜਿਨ੍ਹਾਂ ਦੇ ਬੱਚੇ ਸਵੇਰੇ ਸਵੇਰੇ ਕੰਮ ਤੇ ਜਾ ਰਹੇ ਸਨ, ਪਰ ਇਸ ਦਰਦਨਾਕ ਹਾਦਸੇ ਵਿੱਚ ਜਿਹੜੇ ਉਹਨਾਂ ਦੇ ਬੱਚੇ ਜ਼ਖਮੀ ਹੋਏ ਨੇ ਜਾਂ ਕਈਆਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਹਾਦਸੇ ਦੇ ਵਿੱਚ ਦੋਵੇਂ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਜਾ ਚੁੱਕੇ ਨੇ। ਫਿਲਹਾਲ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਮਾਮਲਾ ਦਰਜ ਕਰਕੇ ਮ੍ਰਿਤਕ ਨੌਜਵਾਨਾਂ ਦੀਆਂ ਲਾਸ਼ਾਂ ਪੋਸਟਮਾਰਟਮ ਦੇ ਲਈ ਭੇਜ ਦਿੱਤੀਆਂ ਗਈਆਂ ਨੇ ਤੇ ਜਿਹੜੇ ਨੌਜਵਾਨ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਸਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ।
ਚਾਰ ਬੰਦਿਆਂ ਦੀ ਜਿਹੜੀ ਹੈ ਉਹ ਸਪੌਟ ਤੇ ਹੀ ਡੈਥ ਹੋ ਗਈ ਤੇ ਤੇਰਾਂ ਕੁ ਬੰਦੇ ਜਿਹੜੇ ਇੰਜਰਡ ਨੇ। ਬਾਕੀ ਹਲੇ ਕਲੀਅਰ ਨਹੀਂ ਹੈਗਾ। ਅ- ਅ- ਦਾਖਲ ਕਰਾਤੇ ਅਲੱਗ-ਅਲੱਗ ਹਸਪੀਟਲ 'ਚ, ਕੁਝ ਫਰੀਦਕੋਟ ਭੇਜ ਦਿੱਤੇ, ਕੁਝ ਜਲਾਲਾਬਾਦ ਭੇਜ ਦਿੱਤੇ, ਗੁਰੂਵਾਰ ਸਾਹਿਬ ਭੇਜ ਦਿੱਤੇ, ਫਿਰੋਜ਼ਪੁਰ ਭੇਜ ਦਿੱਤੇ।
ਸਰ, ਕੋਈ ਐਕਸੀਡੈਂਟ ਦਾ ਕਾਰਨ ਪਤਾ ਲੱਗਿਆ?
ਕਾਰਨ ਅਜੇ ਕੁਛ ਨਹੀਂ, ਕਿਉਂਕਿ ਟਰੱਕ ਇੱਧਰੋਂ ਆ ਰਿਹਾ ਸੀ ਜਲਾਲਾਬਾਦ ਤੋਂ, ਇਹ ਗੱਡੀ ਜਾ ਰਹੀ ਸੀਗੀ ਮੈਰਿਜ ਤੇ। ਅਜੇ ਕਾਰਨ ਦਾ ਕਲੀਅਰ ਨਹੀਂ ਹੋਇਆ।
ਸਰ, ਅਹ ਜਦੋਂ ਐਕਸੀਡੈਂਟ ਵਾਪਰਿਆ, ਪੰਜ ਮਿੰਟਾਂ ਬਾਅਦ ਸਾਡੀ ਟੀਮ ਵੀ ਪਹੁੰਚ ਜਾਂਦੀ ਹੈਗੀ ਆ।
ਗੱਡੀ ਦਾ ਜਿਹੜਾ ਦੇਖੋ, ਜਦੋਂ ਐਕਸੀਡੈਂਟ ਹੁੰਦਾ ਨਾ, ਗੱਡੀ ਗੁਰੂ ਗੋਲੂਕਾ ਮੋੜ ਤੋਂ ਜਾ ਰਹੀ ਤੇ ਇੰਨਾ ਭਿਆਨਕ ਸੀ ਵੀ ਦੂਸਰੇ ਪਾਸੇ ਮੂੰਹ ਹੋ ਗਿਆ ਵਾਪਸੀ ਨੂੰ, ਤੇ ਲੋਕ ਐਦਾਂ ਪਏ ਸੀ ਜਿਵੇਂ ਨਾ ਮੰਡੀ ਦੇ ਵਿੱਚ ਆਲੂ ਖਿਲਰੇ ਹੁੰਦੇ ਜੀ। ਇਹ ਹਾਲਾਤ ਹੈਗੇ, ਬੜੇ ਨਾਜ਼ੁਕ ਸਥਿਤੀ ਸੀ, ਦੇਖਣ ਯੋਗ ਨਹੀਂ ਸੀ। ਅ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜ਼ਰੂਰ ਪਹੁੰਚਿਆ। ਅੱਜ ਇੱਥੇ ਇੱਕ ਅਣਗਹਿਲੀ ਦਿਖਾਈ ਦਿੱਤੀ ਸਿਵਲ ਐਂਬੂਲੈਂਸ ਦੋ ਦੇ ਜ਼ਰੀਏ। ਡੇਢ ਘੰਟੇ ਤੋਂ ਮੈਂ ਲਾਈਵ ਹੈਗਾ ਜੀ, ਸੰਘ ਬਾੜ ਵਰਗ ਬੋਲ ਰਿਹਾ, ਐਂਬੂਲੈਂਸਾਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਾਲਾਤ ਇਹ ਸੀ ਅੱਜ ਸਿਵਲ ਪ੍ਰਸ਼ਾਸਨ ਇੱਥੇ ਦਿਖਾਈ ਨਹੀਂ ਦਿੱਤਾ ਤੇ ਲੋਕਾਂ ਵਿੱਚ ਰੋਸ ਬਹੁਤ ਹੈ ਵੀ ਹੋਰ ਵੀ ਜ- ਜਿਹੜੇ ਲੋਕਾਂ ਨੂੰ ਵੀ ਇੰਨਾ ਚਿਰ ਤੜਫਦੇ ਰਹੇ ਲੋਕ ਜੀ, ਬਚਾਈਆਂ ਜਾ ਸਕਦੇ ਸੀ ਜਾਨਾਂ।
ਨਹੀਂ, ਕੋਈ ਨਹੀਂ, ਅਸੀਂ ਸਾਡੇ ਵੱਲੋਂ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੋਏਗਾ ਇੱਕ ਤਾਂ ਕਾਰਵਾਈ ਤਾਂ ਅਲੱਗ ਹੈ, ਇੱਕ ਹੋਰ ਜਿੰਨਾ ਸਾਡੇ ਤੋਂ ਸਹਿਯੋਗ ਹੋਊਗਾ ਸਾਡੇ ਕਰਨ ਲਈ ਤਿਆਰ ਨੇ।
ਜੀ, ਹਾਂਜੀ,
ਸਾਡੇ ਐਸਐਸਪੀ ਸਾਹਿਬ ਮਾਨਯੋਗ ਐਸਐਸਪੀ ਪਹੁੰਚ ਰਹੇ ਨੇ ਮੌਕੇ ਤੇ ਤੇ ਐਸਐਚਓ ਵੀ ਦੋ ਤਿੰਨ ਹੋਰ ਬੁਲਾਏ ਹੈ।
ਜੀ,
ਹੁਣ ਹੋਰ ਜੇ ਕੋਈ ਇੱਥੇ ਇੰਜਰਡ ਹੈਗਾ ਤਾਂ ਆਪਾਂ ਉਹਨੂੰ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਸੋ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ seven seas tv Australia ਦੇ ਨਾਲ। ਧੰਨਵਾਦ।